ਇੱਕ ਪਾਸੇ ਤਾਂ ਨਵਦੀਪ ਜਲਵੇੜਾ ਦੀ ਲੜਾਈ ਲੜੀ ਜਾ ਰਹੀ ਸੀ, ਤਾਂ ਉੱਥੇ ਹੀ 45 ਦੇ ਕਰੀਬ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਹਾਲਾਂਕਿ ਰਿਹਾ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਕਿ ਆਖਰਕਾਰ ਕੀ ਦਰਸਾਉਣਾ ਚਾਹੁੰਦਾ ਪ੍ਰਸ਼ਾਸਨ ਇੱਥੇ?
ਤੁਸੀਂ ਹੁਣ ਵੇਖ ਕੇ ਆਏ ਹੋ, ਹਰਿਆਣੇ ਦੇ ਵਿੱਚ ਦਾਖਲ ਹੋ ਕੇ ਆਏ ਆ, ਮੰਡੀ ਦੇ ਵਿੱਚ ਦੀ ਉਹਦੀ ਅੰਬਾਲੇ ਦੇ ਵਿੱਚ ਦੀ ਉਹਨਾਂ ਨੇ ਜਿਹੜੀਆਂ ਰੋਕਾਂ ਲਾਈਆਂ ਸੀ ਉਹਨਾਂ ਨੂੰ ਆਪ ਹਟਾਉਣੀਆਂ ਪਈਆਂ।
ਕੀ ਬਣ ਰਿਹਾ ਹੈ ਕਿ ਮਾਹੌਲ ਇਦਾਂ ਦਾ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਕਿਸਾਨ ਅੱਗੇ ਨਹੀਂ ਵੱਧ ਸਕਦੇ? ਹਾਲਾਂਕਿ ਹਾਈ ਕੋਰਟ ਨੇ ਸਖਤ ਆਦੇਸ਼ ਇੱਕ ਹਫ਼ਤੇ 'ਚ ਕੀਤੇ ਹੋਏ ਸੀ ਕਿ ਇੱਕ ਹਫ਼ਤੇ 'ਚ ਜਿਹੜਾ ਸ਼ੰਭੂ ਬਾਰਡਰ ਖੋਲ੍ਹ ਦਿੱਤਾ ਜਾਵੇ।
ਚਲੋ ਇਹਦੇ ਖਿਲਾਫ ਕੋਈ ਹਾਈ ਕੋਰਟ 'ਚ ਗਿਆ, ਹਾਈ ਕੋਰਟ ਨੇ ਬਹੁਤ ਜਲਦੀ ਇਹ ਫੈਸਲਾ ਦਿੱਤਾ, ਫੈਸਲਾ ਆ ਗਿਆ। ਅੱਜ ਉਹਨਾਂ ਦੀ ਜਿਹੜੀ ਤਰੀਕ ਹੈ ਉਹ ਖਤਮ ਹੋਣ ਲੱਗੀ।
ਤੇ ਉਸਦੇ ਜ਼ਮਾਨਤ ਮਿਲਣ ਦੇ ਬਾਵਜੂਦ ਵੀ ਜਿਹੜਾ ਉਸ ਨੂੰ ਉਸ ਤਰੀਕੇ ਨਾਲ ਨਹੀਂ ਚੱਲਣ ਦਿੱਤਾ ਜਾ ਰਿਹਾ ਜਿਵੇਂ ਨਵਦੀਪ ਜਲਵੇੜਾ ਦੇ ਲਈ ਪ੍ਰੋਗਰਾਮ ਉਲੀਕਿਆ ਗਿਆ ਸੀ।
ਸਾਡਾ ਦੋਨੇ ਫੋਰਮਾਂ ਦਾ ਪ੍ਰੋਗਰਾਮ ਦਿੱਤਾ ਸੀ 13 ਫਰਵਰੀ ਨੂੰ ਦਿੱਲੀ ਚੱਲੋ। ਉਹ ਸਥਿਤੀ ਦੇ ਵਿੱਚ ਇੱਕ ਵਾਰਦਾਤ ਆਉਂਦੀ ਹੈ ਭਾਨਾ ਸਿੱਧੂ ਵਾਲੀ ਪੰਜਾਬ ਦੇ ਵਿੱਚ।
ਨਵਦੀਪ ਜਲਵੇੜਾ ਜਿਹੜਾ ਕਿ 101 ਤੋਂ ਉੱਪਰ ਜਿਹੜੇ ਦਿਨ ਜੇਲ੍ਹ ਵਿੱਚ ਰਹਿ ਕੇ ਆਇਆ, ਤਾਂ ਉਸ ਦੀ ਰਿਹਾਈ ਹੋਈ ਹੈ ਤੇ ਉਸ ਦੇ ਸੰਬੰਧੀ ਹੀ ਕਿਸਾਨਾਂ ਵੱਲੋਂ ਇੱਕ ਵੱਡਾ ਪਲਾਨ ਬਣਾਇਆ ਗਿਆ ਸੀ ਕਿ ਅੱਜ ਅਨਾਜ ਮੰਡੀ ਅੰਬਾਲਾ ਵਿੱਚ ਪਹੁੰਚ ਕੇ ਵੱਡੀ ਵਿਚਾਰ ਚਰਚਾ ਕੀਤੀ ਜਾਏਗੀ, ਵੱਖ-ਵੱਖ ਜਿਹੜੇ ਆ ਉੱਥੇ ਪ੍ਰਤੀਕਿਰਿਆ ਕੀਤੀ ਜਾਏਗੀ। ਪਰ ਉਸ ਤੋਂ ਪਹਿਲਾਂ ਕਿਸਾਨਾਂ ਨੂੰ ਜਿਹੜਾ ਪੰਜਾਬ ਦੇ ਬਾਰਡਰਾਂ ਤੇ ਹੀ ਰੋਕ ਲਿਆ ਗਿਆ। ਤਾਂ ਇਸ ਸੰਬੰਧੀ ਗੱਲਬਾਤ ਕਰਦੇ ਆ ਕਿਸਾਨ ਆਗੂ ਨੇ ਕਾਕਾ ਸਿੰਘ ਕੋਟਲਾ, ਤੇ ਕਿਵੇਂ ਦੇਖਦੇ ਨੇ ਕਿ ਨਵਦੀਪ ਜਲਵੇੜਾ ਦੀ ਜਿੱਥੇ ਰਿਹਾਈ ਹੋਈ ਆ, ਪਰ ਉੱਥੇ ਹੀ ਕੁਝ ਕਿਸਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ, ਹਾਲਾਂਕਿ ਰਿਹਾ ਕੀਤਾ ਗਿਆ। ਇੱਕ ਪਾਸੇ ਤਾਂ ਨਵਦੀਪ ਜਲਵੇੜਾ ਦੀ ਲੜਾਈ ਲੜੀ ਜਾ ਰਹੀ ਸੀ, ਤਾਂ ਉੱਥੇ ਹੀ 45 ਦੇ ਕਰੀਬ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਹਾਲਾਂਕਿ ਰਿਹਾ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਕਿ ਆਖਰਕਾਰ ਕੀ ਦਰਸਾਉਣਾ ਚਾਹੁੰਦਾ ਪ੍ਰਸ਼ਾਸਨ ਇੱਥੇ?
ਵੇਖੋ, ਜਿਹੜਾ ਨਵਦੀਪ ਜਲਵੇੜਾ ਹੈ ਕੱਲ੍ਹ ਹੀ ਰਿਹਾ ਹੋ ਚੁੱਕਿਆ ਸੀ 10 ਵਜੇ। ਅਸੀਂ ਉਹ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀ ਐਸਐਸਪੀ ਦਾ ਘਿਰਾਓ ਦਾ, ਉਹ ਸਾਡੇ ਆਗੂਆਂ ਨੇ ਐਲਾਨ ਕਰਤਾ ਸੀ ਅਸੀਂ ਕੋਈ ਘਿਰਾਓ ਨਹੀਂ ਕਰਨਾ, ਸਿਰਫ ਉਸ ਨੌਜਵਾਨ ਨੂੰ ਲਿਜਾ ਕੇ ਦਾਣਾ ਮੰਡੀ ਦੇ ਵਿੱਚ ਉੱਥੇ ਉਹਦਾ ਸਵਾਗਤ ਕਰਕੇ ਉਦੋਂ ਬਾਅਦ ਮਾਰਚ ਬਣਾ ਕੇ ਸ਼ੰਭੂ ਬਾਰਡਰ 'ਤੇ ਲੈ ਕੇ ਆਉਣਾ ਸੀਗਾ। ਪਰ ਪਤਾ ਨਹੀਂ ਕੀ ਹਰਿਆਣਾ ਸਰਕਾਰ ਘਬਰਾਈ ਹੋਈ ਸੀ ਕਿ ਅੰਦਰਲਾ ਡਰ ਸੀ ਉਹਦੇ ਬਈ ਕਿਸਾਨ ਆ ਕੇ ਪਤਾ ਨਹੀਂ ਕੀ ਕਰ ਦੇਣਗੇ। ਪਰ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਆ। ਅਸੀਂ ਕਿਹਾ ਵੀ ਸਾਡਾ ਕੋਈ ਪ੍ਰੋਗਰਾਮ ਨਹੀਂ, ਜਿਹੜਾ ਵੀ ਪ੍ਰੋਗਰਾਮ ਹੁੰਦਾ ਦੋਨੇ ਫੋਰਮ ਵੱਲੋਂ ਐਲਾਨ ਕਰਕੇ ਹੁੰਦਾ, ਕੋਈ ਅਸੀਂ ਚੁੱਕੀ ਨਹੀਂ ਕਰਨਾ, ਰਾਤ ਨੂੰ ਨਹੀਂ ਕਰਨਾ ਆਸੇ-ਪਾਸੇ। ਪਰ ਜਿਹੜਾ ਪ੍ਰਸ਼ਾਸਨ ਨੇ ਲੈਤਾ ਪੰਗਾ, ਸੁਬਾਹ ਸਾਡੇ ਜਿਹੜੇ ਆਗੂ ਹੈ ਗ੍ਰਿਫਤਾਰ ਕੀਤੇ, ਕੁਝ ਸਟੇਸ਼ਨ ਤੋਂ ਜਿਹੜੇ ਰੇਲਵੇ ਤੋਂ ਉਤਰੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਭਾਵੇਂ ਤੁਸੀਂ 45 ਕਹਿੰਦੇ ਹੋ, ਸਾਡੀ ਜਗ੍ਹਾ ਦੇ ਵਿੱਚ ਜਿਵੇਂ ਬਰਨਾਲੇ ਵਾਲੇ, ਮਾਨਸਾ ਵਾਲੇ ਬਹੁਤ ਕਿਸਾਨ ਜਿਹੜੇ ਇੱਥੇ ਗ੍ਰਿਫਤਾਰ ਕੀਤੇ ਗਏ।
ਪਰ ਉਹਨਾਂ ਜਦੋਂ ਆਪਾਂ ਗਏ ਵੀ ਸਾਡਾ ਤਾਂ ਪ੍ਰੋਗਰਾਮ ਇਹ ਹੈ, ਪਰ ਉਹ ਕਹਿੰਦੇ ਸੀ ਵੀ ਹਰਿਆਣੇ ਦੇ ਵਿੱਚ ਅਸੀਂ ਦਾਖਲ ਹੀ ਨਹੀਂ ਹੋਣ ਦੇਣਾ। ਤੁਸੀਂ ਹੁਣ ਵੇਖ ਕੇ ਆਏ ਹੋ, ਹਰਿਆਣੇ ਦੇ ਵਿੱਚ ਦਾਖਲ ਹੋ ਕੇ ਆਏ ਆ, ਮੰਡੀ ਦੇ ਵਿੱਚ ਦੀ ਉਹਦੀ ਅੰਬਾਲੇ ਦੇ ਵਿੱਚ ਦੀ ਉਹਨਾਂ ਨੇ ਜਿਹੜੀਆਂ ਰੋਕਾਂ ਲਾਈਆਂ ਸੀ ਉਹਨਾਂ ਨੂੰ ਆਪ ਹਟਾਉਣੀਆਂ ਪਈਆਂ, ਜਿਹੜੇ ਸਾਡੇ ਬੰਦੇ ਫੜੇ ਸੀ ਉਹ ਰਿਹਾ ਕਰਨੇ ਪਏ। ਤਾਂ ਉਹ ਜਿਹੜਾ ਰਸਤਾ ਹੁਣ ਆਪਾਂ ਜਿਹੜਾ ਚੁਣਿਆ ਸੀ ਉਸ ਰਸਤੇ ਤੇ ਆ ਕੇ 10-20 ਮਿੰਟਾਂ ਦੇ ਵਿੱਚ ਉਹ ਸਾਡਾ ਸਾਰਾ ਕਾਫਲਾ ਇੱਥੇ ਆਊਗਾ। ਇੱਥੇ ਜੋ ਆਪਣਾ ਪ੍ਰੋਗਰਾਮ ਮਿਥਿਆ ਹੋਇਆ ਉਹ ਪ੍ਰੋਗਰਾਮ ਦੇ ਮੁਤਾਬਕ ਕਰਾਂਗੇ। ਪਰ ਠੀਕ ਹੈ, ਜਿਹੜਾ ਸਾਡਾ ਦਾਣਾ ਮੰਡੀ ਵਾਲੀ ਸੀ ਗੱਲ, ਉਹ ਅਸੀਂ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਕਿ ਹੁਣ ਸਾਡੇ ਕੋਲ ਸਮਾਂ ਨਹੀਂ ਰਹਿਣਾ ਸੀਗਾ, ਫਿਰ ਉਹ ਅਸੀਂ ਵਿਚਾਰ ਕੇ ਦੋਨੇ ਫੋਰਮਾਂ ਦੇ ਆਗੂ ਜਿਹੜੇ ਮੌਕੇ ਤੇ ਸੀ, ਫਿਰ ਅਸੀਂ ਉਹ ਇੱਥੇ ਲੈ ਕੇ ਆਏ।
ਕਾਰਨ ਕੀ ਬਣ ਰਿਹਾ ਹੈ ਕਿ ਮਾਹੌਲ ਇਦਾਂ ਦਾ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਕਿਸਾਨ ਅੱਗੇ ਨਹੀਂ ਵੱਧ ਸਕਦੇ? ਹਾਲਾਂਕਿ ਹਾਈ ਕੋਰਟ ਨੇ ਸਖਤ ਆਦੇਸ਼ ਇੱਕ ਹਫ਼ਤੇ 'ਚ ਕੀਤੇ ਹੋਏ ਸੀ ਕਿ ਇੱਕ ਹਫ਼ਤੇ 'ਚ ਜਿਹੜਾ ਸ਼ੰਭੂ ਬਾਰਡਰ ਖੋਲ੍ਹ ਦਿੱਤਾ ਜਾਵੇ, ਇਸ ਦੇ ਬਾਵਜੂਦ ਵੀ ਇੱਕ ਤੋਂ ਬਾਅਦ ਇੱਕ ਰੋਕਾਂ ਲਗਾਈਆਂ ਜਾ ਰਹੀਆਂ ਨੇ। ਕੀ ਕਾਰਨ ਲੱਗਦੇ ਆ?
ਵੇਖੋ, ਅੱਜ ਦੀ ਗੱਲ ਜਿਹੜੀ ਆਮ ਇਹ ਤੋਂ ਪਹਿਲਾਂ ਬਹੁਤ ਲੋਕ ਜਿਹੜੇ ਮੋਰਚਿਆਂ 'ਚ ਨਹੀਂ ਸ਼ਾਮਲ, ਜਿਹੜਿਆਂ ਨੇ ਉਹਨਾਂ ਦੇ ਲੋਕਾਂ ਦਾ ਪ੍ਰਚਾਰ ਸੁਣਿਆ ਵਿਆ, ਬਹੁਤਾਂ ਨੂੰ ਇਹ ਲੱਗਦਾ ਸੀਗਾ 50% ਕਿ ਇਹ ਰਸਤੇ ਕਿਸਾਨਾਂ ਨੇ ਰੋਕੇ ਹੋਏ ਆ। ਚਲੋ ਇਹਦੇ ਖਿਲਾਫ ਕੋਈ ਹਾਈ ਕੋਰਟ 'ਚ ਗਿਆ, ਹਾਈ ਕੋਰਟ ਨੇ ਬਹੁਤ ਜਲਦੀ ਇਹ ਫੈਸਲਾ ਦਿੱਤਾ। ਫੈਸਲਾ ਆ ਗਿਆ, ਅੱਜ ਉਹਨਾਂ ਦੀ ਜਿਹੜੀ ਤਰੀਕ ਹੈ ਉਹ ਖਤਮ ਹੋਣ ਲੱਗੀ ਹੈ। ਇੱਕ ਪਾਸੇ ਤਾਂ ਦਿੱਤਾ ਹੋਇਆ ਹਾਈ ਕੋਰਟ ਦਾ ਪ੍ਰੋ ਹਰਿਆਣਾ ਸਰਕਾਰ ਮੰਨ ਨਹੀਂ ਰਹੀ, ਦੂਜੀ ਰੋਕਾਂ ਲਾ ਕੇ ਕਿਸਾਨਾਂ ਨੂੰ ਰੋਕ ਰਹੀ ਹੈ। ਜਿਹੜੇ ਸੁਪਰੀਮ ਕੋਰਟ 'ਚ ਗਿਆ, ਸਾਨੂੰ ਇਹ ਲੱਗਦਾ ਕਿ ਸਰਕਾਰ ਨੇ ਜਾਣਬੁੱਝ ਕੇ ਸੁਪਰੀਮ ਕੋਰਟ ਜਾਣ ਤੋਂ ਜਿਹੜਾ ਹਾਈ ਕੋਰਟ ਨੇ ਕਿਸਾਨਾਂ ਦੇ ਮਾੜਾ ਮੋਟਾ ਰਾਹਤ ਦਿੱਤੀ ਹੈ, ਇਹਨੂੰ ਉਲਝਾਉਣ ਦੀ ਕੋਸ਼ਿਸ਼ ਕਰਨਗੇ ਵੀ ਜਗ੍ਹਾ ਇਹ ਲੈ ਲਓ। ਸਾਡੀ ਜਗ੍ਹਾ ਦਾ ਵੀ ਕਲੀਅਰ ਕੀਤਾ ਹੋਇਆ। ਅਸੀਂ 6 ਫਰਵਰੀ ਨੂੰ ਲਿਖ ਕੇ ਦਿੱਤਾ ਸੀਗਾ ਕਿ ਜਾਂ ਜੰਤਰ ਮੰਤਰ ਜਾਂ ਸਾਨੂੰ ਰਾਮਲੀਲਾ ਗਰਾਊਂਡ ਦਿਓ। ਦੋ ਜਗ੍ਹਾ ਲਈ ਅਸੀਂ ਸਹਿਮਤੀ, ਪਹਿਲਾ ਜੰਤਰ ਮੰਤਰ, ਦੂਜਾ ਰਾਮਲੀਲਾ ਗਰਾਊਂਡ। ਜੇ ਕੋਈ ਤੀਜੀ ਚੌਥੀ ਜਗ੍ਹਾ ਚੁਣਨਗੇ ਤਾਂ ਇਸ ਤੇ ਪੇਚ ਅੜੂਗਾ। ਅਸੀਂ ਇਹ ਕਲੀਅਰ ਕਰਨਾ ਚਾਹੁੰਦੇ ਹੁਣੇ। ਕਈ ਵਾਰੀ ਕਿਤੇ ਸੁਪਰੀਮ ਕੋਰਟ ਦੇ ਵਿੱਚ ਆ ਜੇ ਵੀ ਕਿਸਾਨਾਂ ਨੂੰ ਅਸੀਂ ਇੱਧਰ ਇੱਕ ਉਹਨਾਂ ਦਾ ਚੱਲ ਰਿਹਾ ਕਿ ਪੰਜਾਬ ਤੇ ਹਰਿਆਣੇ ਦੀ ਰਾਜਧਾਨੀ ਚੰਡੀਗੜ੍ਹ ਹੈ, ਚੰਡੀਗੜ੍ਹ ਜਗ੍ਹਾ ਦੇ ਦਈਏ ਉਹਨਾਂ ਨੂੰ। ਸਵਾਲ ਸਾਡਾ ਇਹ ਹੈ ਕਿ ਲੜਾਈ ਕੇਂਦਰ ਸਰਕਾਰ ਨਾਲ, ਦਿੱਲੀ ਹੈ ਸਾਡੀ ਰਾਜਧਾਨੀ, ਅਸੀਂ ਆਪ ਦੀ ਰਾਜਧਾਨੀ 'ਚ ਜਾ ਰਹੇ ਹਾਂ, ਨਾ ਕਿ ਸਾਡਾ ਕਿਸੇ ਪੰਜਾਬ ਸਰਕਾਰ ਨਾਲ, ਨਾ ਹਰਿਆਣੇ ਨਾਲ। ਆਹ ਜਿਹੜੀਆਂ ਹਾਈ ਕੋਰਟ ਦਾ ਆਇਆ ਹੋਇਆ ਫੈਸਲਾ, ਜੋ ਇਹਨੇ ਰੋਕਾਂ ਲਾਈਆਂ, ਇਹਦੀ ਜ਼ਿੰਮੇਵਾਰ ਸਿੱਧੀ ਨਾ ਸਿੱਧੀ ਬੀਜੇਪੀ ਹਰਿਆਣਾ ਸਰਕਾਰ। ਇਹਨਾਂ ਨੇ ਦੇਖ ਲਿਆ ਕਿਸਾਨਾਂ ਨਾਲ ਪੰਗਾ ਲੈ ਕੇ ਜੇ ਆਪਣੇ ਤੇ ਅਥਰੂ ਗੈਸ ਛੱਡੇ, ਸਾਡੇ ਟਰੈਕਟਰ ਭੰਨੇ, ਸਾਡੇ ਕਿਸਾਨ ਜ਼ਖਮੀ ਕਰਤੇ, ਨਿਗਾਹ ਚੱਲੀ ਗਈ, ਉਹਦਾ ਇਹਨਾਂ ਨੂੰ ਸਿਆਸੀ ਨੁਕਸਾਨ ਹੋਇਆ, 50% ਨੁਕਸਾਨ ਹੋਇਆ। ਜਿਹੜੀਆਂ ਮੰਨ ਲਓ 10 ਸੀਟਾਂ ਸੀ, 5 ਗਈਆਂ ਇਹਨਾਂ ਦੇ ਹੱਥੋਂ।
ਜੋ ਅੱਜ ਦੀ ਕਾਰਵਾਈ ਕੀਤੀ ਹੈ, ਇਹਦੇ ਮੁਤਾਬਕ ਜਿਹੜੀਆਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਇਹ ਉੱਥੋਂ ਵੀ ਹੱਥ ਧੋਣਗੇ। ਭਾਵੇਂ ਸਾਡੇ ਦੋਨਾਂ ਫੋਰਮਾਂ ਦਾ ਕੋਈ ਇਹ ਪ੍ਰੋਗਰਾਮ ਨਹੀਂ ਕਿ ਸਰਕਾਰ ਡੇਗਣਾ ਕਿਸੇ ਦੀ ਬਣਾਉਣੀ, ਸਾਡਾ ਸੀਮਿਤ ਕਿਸਾਨਾਂ ਦੀਆਂ ਜਿਹੜੀਆਂ 12 ਮੰਗਾਂ ਉਹਨੂੰ ਲਾਗੂ ਕਰਵਾਉਣਾ।
ਕਿਸਾਨ ਵੱਡਾ ਪ੍ਰੋਟੈਸਟ ਕਰ ਰਿਹਾ ਸੀ, ਕਿਸਾਨਾਂ ਨੇ ਨਵਦੀਪ ਜਲਵੇੜਾ ਦੇ ਲਈ ਟ੍ਰੇਨਾਂ ਤੱਕ ਰੋਕੀਆਂ, ਪਰ ਉਧਰ ਹਾਈ ਕੋਰਟ ਨੇ ਬੀਤੇ ਦਿਨ ਹੀ ਵੱਡਾ ਫੈਸਲਾ ਦਿੱਤਾ ਤੇ ਜ਼ਮਾਨਤ ਦਿੱਤੀ ਹੈ ਤੇ ਉਹਦੇ ਜ਼ਮਾਨਤ ਮਿਲਣ ਦੇ ਬਾਵਜੂਦ ਵੀ ਜਿਹੜਾ ਉਸ ਨੂੰ ਉਸ ਤਰੀਕੇ ਨਾਲ ਨਹੀਂ ਚੱਲਣ ਦਿੱਤਾ ਜਾ ਰਿਹਾ ਜਿਵੇਂ ਨਵਦੀਪ ਜਲਵੇੜਾ ਦੇ ਲਈ ਪ੍ਰੋਗਰਾਮ ਉਲੀਕਿਆ ਗਿਆ ਸੀ। ਕੀ ਕਾਰਨ ਲੱਗ ਰਿਹਾ ਕਿ ਨਵਦੀਪ ਜਲਵੇੜਾ ਦੇ ਚੱਡੇ ਤੱਕ ਪਾੜ ਦਿੱਤੇ ਗਏ? ਆਖਰਕਾਰ ਖਤਰਾ ਕੀ ਹੋ ਗਿਆ? ਉਹ ਤਾਂ ਇੱਕ ਨੌਜਵਾਨ ਹੈ, ਪੰਜਾਬ ਜਿਹੜਾ ਦੇਸ਼ ਦਾ ਹੀ ਨੌਜਵਾਨ ਆ, ਕਿਤੋਂ ਬਾਹਰੋਂ ਤਾਂ ਨਹੀਂ ਆਇਆ।
ਵੇਖੋ, ਉਹ ਨੌਜਵਾਨ ਦੀ ਜਿਹੜੀ ਪਿੱਛੇ ਨੂੰ ਆਪਾਂ ਪਿੱਛੇ ਨੂੰ ਚੱਲੇ, ਸਾਡਾ ਦੋਨੇ ਫੋਰਮਾਂ ਦਾ ਪ੍ਰੋਗਰਾਮ ਦਿੱਤਾ ਸੀ 13 ਫਰਵਰੀ ਨੂੰ ਦਿੱਲੀ ਚੱਲੋ। ਉਹ ਸਥਿਤੀ ਦੇ ਵਿੱਚ ਇੱਕ ਵਾਰਦਾਤ ਆਉਂਦੀ ਹੈ ਭਾਨਾ ਸਿੱਧੂ ਵਾਲੀ ਪੰਜਾਬ ਦੇ ਵਿੱਚ। ਭਾਨਾ ਸਿੱਧੂ ਤੇ ਸੇਮ ਇਹ ਕਿਸ ਕੀਤਾ, ਉਹ ਵੀ ਉਹ ਸਾਡੇ ਅੰਦੋਲਨ ਦੀ ਹਮਾਇਤ ਕਰਦਾ ਸੀਗਾ। ਤਾਂ ਜਦੋਂ ਉਹਦੇ ਪਿੰਡ ਇਕੱਠ ਕੀਤਾ ਗਿਆ, ਵੱਖ-ਵੱਖ ਆਗੂ ਸਾਰੇ ਉੱਥੇ ਬੋਲੇ, ਅਸੀਂ ਵੀ ਬੋਲੇ, ਪਰ ਇੱਕ ਇਹ ਨੌਜਵਾਨ ਸੀ ਮਨਦੀਪ ਜਲਵੇੜਾ, ਜਦੋਂ ਇਹਨੇ ਜ਼ੋਰ ਦੇ ਕੇ ਕਿਹਾ ਸੀਗਾ ਕਿ ਭਾਨਾ ਸਿੱਧੂ ਨਾਲ ਜੋ ਕੁਛ ਹੋਇਆ ਠੀਕ ਹੈ, ਅਸੀਂ ਨਿੰਦਿਆ ਕਰਦੇ ਹਾਂ, ਪਰ ਜ਼ਿਆਦਾ ਇਹਨੇ ਇਸ਼ੂ ਇਹ ਉਠਾਏ ਸੀ ਕਿ 13 ਫਰਵਰੀ ਨੂੰ ਜਿਹੜਾ ਦਿੱਲੀ ਪ੍ਰੋਗਰਾਮ ਦਿੱਤਾ ਹੈ ਉਹਨੂੰ ਵੱਧ ਚੜ੍ਹ ਕੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ। ਤਾਂ ਉਹ ਇਹਦੀ ਅਪੀਲ ਤੇ ਲੱਖਾਂ ਕਿਸਾਨ ਇੱਥੇ ਵੀ ਦੇਖੇ ਆਪਾਂ, ਖਨੌਰੀ ਵੀ ਦੇਖੇ। ਇਸ ਤੋਂ ਸਰਕਾਰਾਂ ਡਰਦੀਆਂ ਨੌਜਵਾਨਾਂ ਤੋਂ ਕਿ ਸੇਧ ਦੇ ਰਹੇ ਨੇ। ਤਾਂ ਜਿਹੜੇ ਸਵਾਲ ਦੂਜੇ ਨਸ਼ੇੜੀ ਹੋ ਗਏ ਜੀ, ਨੌਜਵਾਨ ਪੜ੍ਹ ਨਹੀਂ ਰਿਹਾ, ਨੌਜਵਾਨ ਕੰਮ ਨਹੀਂ ਕਰ ਰਿਹਾ, ਉਹਦੇ ਉਲਟ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਦੇ ਤਹਿਤ ਸਾਨੂੰ ਇੱਥੋਂ ਤੱਕ ਲੈ ਕੇ ਆਂਦਾ, ਇਹ ਨੌਜਵਾਨ ਦਾ ਵੱਡਾ ਯੋਗਦਾਨ ਸੀਗਾ। ਜਿਹੜੀ ਤੁਸੀਂ ਗੱਲ ਕਹਿੰਦੇ ਵੀ ਇੰਨਾ ਕੁੱਟਿਆ, ਇੰਨਾ ਮਾਰਿਆ ਨਹੀਂ, ਮਾੜਾ ਜਿਹਾ ਵੀ ਬੰਦਾ ਹਵਾਲਾਤ 'ਚ ਡਾ ਦੇ ਤਾਂ ਲਿਖ ਕੇ ਦੇ ਦਿੰਦਾ। ਤਾਂ ਜੋ ਇਹਨੂੰ 24-24 ਘੰਟੇ ਬਾਹਾਂ ਬੰਨ੍ਹ ਕੇ ਖੜਾਈ ਰਹਿਣਾ ਬਈ, ਪਰ ਇਹਨੇ ਇੱਕ ਵੀ ਲਚਕ ਨਹੀਂ ਦਿੱਤੀ। ਇਹ ਬਹੁਤ ਵੱਡਾ ਨੌਜਵਾਨਾਂ ਨੂੰ ਸੁਨੇਹਾ ਵੀ ਹੈ ਤੇ ਸਰਕਾਰਾਂ ਲਈ ਬਹੁਤ ਵੱਡੀ ਦੇਣ ਵੀ ਹੈ ਵੀ ਜੀ ਕਿੰਨਾ ਤੁਸੀਂ ਕੁੱਟੋਗੇ, ਜਿੰਨਾ ਕਿਸੇ ਨੂੰ ਜ਼ਿਆਦਾ ਜ਼ਬਰ ਢਾਹੋਗੇ, ਤਾਂ ਇਹਦੇ ਵਿਰੋਧ ਦੇ ਵਿੱਚ ਤੁਹਾਨੂੰ ਮੂੰਹ ਦੀ ਖਾਣੀ ਪੈਣੀ।
ਕੀ ਕਿਸਾਨ ਨਵਦੀਪ ਜਲਵੇੜਾ ਜਿਵੇਂ ਆਪਣਾ ਰੋਲ ਅਦਾ ਕਰ ਰਿਹਾ, ਕੀ ਇਹ ਇਸ ਨਾਲ ਕਿਸਾਨੀ 'ਚ ਹੋਰ ਤਾਕਤ ਆ ਰਹੀ ਹੈ, ਨੌਜਵਾਨੀ 'ਚ ਹੋਰ ਜਿਹੜਾ ਜੋਸ਼ ਭਰਿਆ ਜਾ ਰਿਹਾ?
ਵੇਖੋ, ਮੈਂ ਥੋੜ੍ਹਾ ਜਿਹਾ ਪਿੱਛੇ ਜਾਣਾ, ਜਦੋਂ ਅਸੀਂ 84 'ਚ ਆਇਆ ਮੈਂ ਕਿਸਾਨ ਜਥੇਬੰਦੀਆਂ ਦੇ ਵਿੱਚ। ਪਹਿਲਾਂ ਸਾਡੇ ਬਜ਼ੁਰਗ ਸਾਨੂੰ ਇਹ ਕਹਿੰਦੇ ਹੁੰਦੇ ਸੀ, ਓਏ ਨਾ ਜਾਓ ਯਾਰ, ਤੁਹਾਡੇ 'ਤੇ ਪੁਲਿਸ ਫੜ ਲੂਗੀ, ਤੁਹਾਡੇ 'ਤੇ ਪਰਚਾ ਪਾ ਦੂ। ਅਸੀਂ ਲਗਾਤਾਰ ਲੜਦੇ ਰਹੇ, ਆਪਾਂ ਬਹੁਤ ਵਾਰੀ ਜੇਲ੍ਹ ਵੀ ਗਏ, ਬਹੁਤ ਵਾਰੀ ਪਰਚੇ ਵੀ ਪਏ, ਬਹੁਤ ਵਾਰੀ ਸਾਰਾ ਕੁਛ ਕੀਤਾ। ਲੜਦੇ ਲੜਦੇ ਲੜਾਈ ਅੱਜ ਇੱਥੋਂ ਤੱਕ ਲਿਆਏ। ਜਿਹੜੇ ਨੌਜਵਾਨਾਂ ਦੀ ਖਾਤਰ ਅਸੀਂ ਜ਼ਮੀਨ ਬਚਾਉਣ ਦੀ ਖਾਤਰ ਲੜਦੇ ਹਾਂ, ਅੱਜ ਉਹ ਨੌਜਵਾਨ ਇਸ ਹਾਲਾਤਾਂ ਦੇ ਵਿੱਚ ਜਿਹੜਾ ਲੜ ਕੇ ਆਪਦੇ ਪਿੰਡੇ ਤੇ ਸਹਿ ਕੇ ਅੱਜ ਵੀ ਨੌਜਵਾਨਾਂ ਨੂੰ ਇਹ ਸੁਨੇਹਾ ਦਿੰਦਾ ਵੀ MSP ਇਕੱਲੀ ਉਹ ਨੌਜਵਾਨ ਦੀ ਨਹੀਂ, ਨਾ ਕਿਸੇ ਡੱਲੇਵਾਲ ਦੀ ਹੈ, ਨਾ ਕਿਤੇ ਪੰਧੇਰ ਦੀ ਹੈ। MSP ਮਿਲਣੀ ਸਾਰੇ ਕਿਸਾਨਾਂ ਨੂੰ। ਜਿਹੜੇ ਕਿਸਾਨ ਜਾਂ ਮੈਂ ਕਹਿੰਦਾ ਖਪਤਕਾਰ ਸ਼ਹਿਰੀ ਲੋਕ ਵੀ ਸਮਝ ਨਹੀਂ ਰਹੇ, ਉਹਨਾਂ ਨੂੰ ਮੋਟੀ ਗੱਲ ਤੇ ਸਮਝ ਲੈਣਾ ਚਾਹੀਦਾ ਹੈ। ਜਿਹੜੀਆਂ ਫਸਲਾਂ ਤੇ MSP ਹੈ ਨਹੀਂ, ਮੰਨ ਲਓ ਪਿਆਜ਼ ਤੇ MSP ਹੈ ਨਹੀਂ, ਆਲੂਆਂ ਤੇ MSP ਹੈ ਨਹੀਂ। ਆਲੂਆਂ ਦਾ ਰੇਟ ਕਿਹਦਾ ਹੈ? ਰੇਹੜੀ ਵਾਲੇ ਦਾ। ਉਹਨੂੰ ਤੁਰਿਆ ਜਾਂਦਾ ਉਹ ਕਹਦੇ ਜੀ 20 ਰੁਪਈਏ ਹੈ, ਤੁਰਿਆ ਜਾਂਦਾ ਕਹਦੇ 50 ਹੈ। ਕਿਸਾਨ ਕਣਕ ਲੈ ਕੇ ਖੜ੍ਹ ਜੇ ਮੰਡੀ ਦੇ ਵਿੱਚ, ਉਹ ਰੁਪਈਏ 30 ਮੰਗ ਲੇ ਕਿ ਮੈਂ 30 ਰੁਪਈਏ ਕਿਲੋ ਕਣਕ ਦੇਊਂਗਾ। ਆਪਾਂ ਵੀ ਲੰਘਦੇ ਜਾਵਾਂਗੇ, ਯਾਰ ਰੇਟ ਤਾਂ 2250 ਦਾ, ਤੂੰ 30 ਕਾਹਦੇ ਮੰਗਦਾ? ਤੂੰ ਚਲੋ ਜੇ ਤੇਰਾ ਖਰਚਾ ਹੋ ਗਿਆ, ਤੇਰਾ ਤੇਲ ਮੱਚਿਆ, ਤੂੰ 24 ਲੈ ਲੈ। MSP ਦਾ ਇੰਨਾ ਸੁੱਖ ਹੈ। ਜੇ ਉਹ ਗੰਢਿਆਂ ਤੇ ਪਿਆਜ਼ ਤੇ ਮੰਨ ਲਓ 10 ਰੁਪਈਏ 15 ਰੁਪਈਏ MSP ਹੋਵੇ ਤਾਂ ਆਪਾਂ ਤੁਰੇ ਜਾਂਦੇ ਕਹਾਂਗੇ ਯਾਰ ਤੇਰੇ 2 ਰੁਪਈਏ ਕਮਾ ਲਾ ਕਿਲੋ, 17 ਰੁਪਈਏ ਚਾਹੀਦੇ ਸਾਨੂੰ। ਤਾਂ ਇਸੇ ਹਾਲਾਤ ਟਮਾਟਰ 2 ਰੁਪਈਏ ਕਿਸਾਨ ਵੇਚਦੇ ਆ, ਉਹ ਪੱਟ ਰਹੇ ਆ, ਪਿੱਟ ਰਹੇ ਨੇ ਵੀ ਸਾਨੂੰ ਰੇਟ ਨਹੀਂ ਮਿਲ ਰਿਹਾ, ਤੇ ਰੇਹੜੀ ਤੇ ਮਿਲੂਗੇ 50। ਜਦੋਂ ਮਹਾਰਾਸ਼ਟਰ ਦੇ ਵਿੱਚ ਤੁਸੀਂ ਕਿਤੇ ਦੌਰ ਲੱਗਿਆ ਨਾ, ਉੱਥੇ ਪਿਆਜ਼ ਪੱਟਿਆ ਜਾਂਦਾ, ਲਾਇਆ ਜਾਂਦਾ, ਕਿਉਂ ਮੌਸਮ ਇੱਕ ਨਿਰਭਰ ਆ, ਉੱਥੇ ਕੋਈ ਉਹ ਨਹੀਂ 6 ਮਹੀਨੇ ਵਾਲੀ। ਉਹ ਰੁਪਈਆ ਕਿਲੋ ਤੇ ਸਿੱਟ ਰਹੇ ਨੇ। ਤੇ ਆਪਾਂ ਨੂੰ ਇਹ ਲੱਗਦਾ ਯਾਰ ਅੱਜ 50 ਰੁਪਈਏ, ਮਾੜਾ ਜਿਹਾ ਕਿਤੇ ਟ੍ਰੈਫਿਕ ਮੀਂਹ ਪੈ ਗਿਆ, ਰੁਕ ਗਏ, ਰੇਟ ਵੱਧ ਗਿਆ, ਪਰ ਕਿਸਾਨ ਨੂੰ ਫਾਇਦਾ ਨਹੀਂ। MSP ਖਾਸ ਕਰਕੇ ਮੈਂ ਕਹਿੰਦਾ ਵੀ ਸ਼ਹਿਰੀ ਲੋਕਾਂ ਨੂੰ ਬਾਹਲੀ ਲੋੜ ਹੈ ਇਹਦੀ, ਕਿਉਂਕਿ ਰੇਟ ਲਿਖਿਆ ਹੋਣਾ ਤੇ ਰੇਟ ਲਿਖਿਆ ਅਗਲਾ ਕਹਿੰਦਾ ਕਮਿਸ਼ਨ 2 ਰੁਪਏ ਦੇ ਦਿਓ, 2 ਰੁਪਏ ਲੈ ਲਾ, ਤੇ ਬਾਕੀ ਜਿਹੜੇ 50-50 ਰੁਪਏ ਇਹਨਾਂ ਦੀ ਬੜੀ ਲੁੱਟ ਹੁੰਦੀ ਹੈ। ਇਕੱਲੀ ਕਿਸਾਨਾਂ ਦੀ ਨਹੀਂ, ਇਕੱਲੇ ਕਣਕ ਦਾ ਝੋਨੇ ਦਾ ਰੇਟ ਨਹੀਂ। ਅਸੀਂ ਕਹਿੰਦੇ ਕਿ ਬਾਜ਼ਾਰ ਦੇ ਵਿੱਚ ਜੋ ਵੀ ਚੀਜ਼ ਹੈ ਅੱਜ ਮਨ ਘੜਤ ਆਪਦੇ ਰੇਟ ਲੱਗਦੇ, ਚਾਹੇ ਕਿਸੇ ਮਾਲ 'ਚ ਵੜ ਜਾਓ, ਚਾਹੇ ਕਿਸੇ ਦੁਕਾਨ 'ਤੇ ਵੜ ਜਾਓ, ਉਹ ਮਨ ਘੜਤਾ ਤੋਂ ਲੋਕ ਬਚ ਰਹਿਣਗੇ। ਅਸੀਂ ਤਾਂ ਕਹਿੰਦੇ ਹਾਂ ਵੀ ਜੋ ਵੀ ਜਿਣਸ ਪੈਦਾ ਹੁੰਦੀ ਹੈ, ਚਾਹੇ ਕਿਸੇ ਸਟੇਟ ਦੇ ਵਿੱਚ ਕਿਸਾਨ ਪੈਦਾ ਕਰਦਾ ਹੈ, ਉਹ 'ਤੇ MSP ਮਿਲਣੀ ਚਾਹੀਦੀ ਹੈ ਅਤੇ ਉਹਦਾ ਰੇਟ ਮੰਡੀ ਦੇ ਵਿੱਚ ਲਿਖਿਆ ਹੋਣਾ ਚਾਹੀਦਾ। ਇਵੇਂ ਜੇਕਰ ਮੰਨ ਲਓ ਨਰਮੇ ਤੋਂ ਕੱਪੜਾ ਤਿਆਰ ਹੁੰਦਾ, ਕੱਪੜਾ ਜੇ ਮੰਨ ਲਓ 7000 ਨੂੰ ਨਰਮਾ ਵਿਕਦਾ, ਉਹਦੇ ਖਰਚੇ ਗਿਣ ਕੇ ਸਾਨੂੰ ਗਿਣਨਾ ਚਾਹੀਦਾ ਕਿ ਇਹ ਤੋਂ ਇੰਨਾ ਕੱਪੜਾ ਤਿਆਰ ਹੋ ਗਿਆ। ਸਾਨੂੰ ਮਨ ਮਰਜ਼ੀ ਨਾਲ 500 ਨੂੰ ਮੀਟਰ, ਕਿਤੇ 1000 ਮੀਟਰ, ਕਿਤੇ 10 ਮੀਟਰ, ਬੁੜੀਆਂ ਇੰਨੇ ਨਾਲ ਖੁਸ਼ ਹੋ ਜਾਂਦੀਆਂ ਕਿ ਮੈਂ ਤਾਂ ਬੜਾ ਮਹਿੰਗਾ ਸੂਟ ਲੈਤਾ, ਪਰ ਹੁੰਦਾ ਤਾਂ ਧਾਗੇ ਤੋਂ ਹੀ ਹੈ ਨਾ। ਤਾਂ ਇਸ ਕਰਕੇ ਜਿਹੜੀ ਇਹ ਲੜਾਈ ਹੈ, ਜਿਹੜੀ ਅੱਜ ਉਹ ਨੌਜਵਾਨ ਨੇ ਕਹੀ ਹੈ ਨਾ ਕਿ ਮੇਰੀ ਲੜਾਈ ਨਹੀਂ, ਇਸ ਲੜਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਪੂਰੇ ਭਾਰਤ ਦੇ ਲੋਕਾਂ ਨੂੰ ਆਉਣਾ ਚਾਹੀਦਾ।
ਮੇਰਾ ਲਾਸਟ ਸਵਾਲ ਹੈ ਜੀ, ਕੀ ਹੁਣ ਦਿੱਲੀ ਦੇ ਲਈ ਪਲੈਨਿੰਗ ਪੂਰੀ ਹੋ ਗਈ ਹੈ, ਕਿੱਦਾਂ ਦੀ ਤਿਆਰੀ ਹੈ ਤੇ ਕਿੱਡਾ ਕੁ ਹਜੂਮ ਹੁਣ ਦਿੱਲੀ ਵੱਲ ਰੁੱਖ ਕਰੇਗਾ?
ਵੇਖੋ, ਸਾਡੀ ਕੋਈ ਕਿਤੇ ਰੋਡ ਜਾਮ ਲਾਉਣ ਦਾ ਫੈਸਲਾ ਨਹੀਂ। ਅੱਜ ਸਾਡੀ ਸਰਕਾਰ ਸਾਡੀਆਂ ਮੰਗਾਂ ਮੰਨ ਲੇ, ਕੋਈ ਦਿੱਲੀ ਅਸੀਂ ਹੱਥ ਲਾ ਕੇ ਨਹੀਂ ਮੁੜਨਾ। ਪਰ ਜੇ ਸਰਕਾਰ ਹਾਈ ਕੋਰਟ ਦੇ ਫੈਸਲੇ ਨੂੰ, ਸੁਪਰੀਮ ਕੋਰਟਾਂ ਦੇ ਫੈਸਲੇ ਨੂੰ ਆਪ ਹੀ ਨਹੀਂ ਮੰਨਦੀ, ਇਹਦੀ ਤਾਂ ਹੁਣ ਸਰਕਾਰ ਜ਼ਿੰਮੇਵਾਰ ਹੈ ਨਾ। ਇਹਦਾ ਮਤਲਬ ਹਾਈ ਕੋਰਟਾਂ ਦਾ ਵੀ ਰੱਦ ਕੀਤਾ, ਤਾਂ ਉਹ ਜਿਹੜੀ ਹੈ ਤੁਰਤ ਸਾਡਾ ਉਹੀ ਫੈਸਲਾ ਜਿਹੜਾ ਪਹਿਲਾਂ ਵਾਲਾ, ਅਸੀਂ ਦਿੱਲੀ ਜਾਵਾਂਗੇ। ਜਿਹਦੇ ਵੀ ਰਸਤੇ ਖਾਲੀ ਹੋ ਗਏ, ਅਸੀਂ 4-5 ਦਿਨਾਂ ਦਾ ਸਮਾਂ ਲੈ ਕੇ ਲੋਕਾਂ ਨੂੰ ਦੱਸ ਦੇਵਾਂਗੇ ਕਿ ਆਹ ਜਿਹੜੇ ਸਾਡੇ ਘਰ ਬਣਾਏ ਆ ਪੱਕਾ ਪਿੰਡ ਉਠਾ ਕੇ। ਤਾਂ ਇਸ ਕਰਕੇ ਮੈਂ ਖਾਸ ਕਰਕੇ ਅੱਜ ਇਹੀ ਸੁਨੇਹਾ ਦਿਉ ਲੋਕਾਂ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਰਸਤੇ ਸਰਕਾਰ ਖੋਲ੍ਹਦੀ ਹੈ ਤੇ ਸਾਡਾ ਦਿੱਲੀ ਜਾਣ ਨੂੰ ਪੱਕਾ ਫੈਸਲਾ।
ਤਾਂ ਇਹ ਸਨ ਕਾਕਾ ਕੋਟਲਾ, ਜਿਹੜੇ ਕਿ ਨਵਦੀਪ ਜਲਵੇੜਾ ਦੇ ਨਾਲ ਹੁਣੀ ਆਏ ਆ ਤੇ ਕੁਝ ਸਮੇਂ 'ਚ ਕਾਫਲਾ ਜਿਹੜਾ ਨਵਦੀਪ ਜਲਵੇੜਾ ਨਾਲ ਸ਼ੰਭੂ ਬਾਰਡਰ ਤੇ ਪਹੁੰਚ ਰਿਹਾ। ਤਾਂ ਸ਼ੰਭੂ ਬਾਰਡਰ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜੋ ਨਵਦੀਪ ਜਲਵੇੜਾ ਬੀਤੀ ਰਾਤ ਹੀ ਰਿਹਾ ਹੋਇਆ, ਉਸ ਦੇ ਲਈ ਜਲਸਾ ਕੱਢਿਆ ਜਾਣਾ ਸੀ, ਪਰ ਜਲਸਾ ਨਹੀਂ ਕੱਢਣ ਦਿੱਤਾ ਗਿਆ। ਇਸ ਦੇ ਬਾਵਜੂਦ ਹੁਣ ਪੰਜਾਬ ਦੇ ਕੁਝ ਏਰੀਏ ਵਿੱਚ ਹੁੰਦਾ ਹੋਇਆ ਜਲਸਾ ਜਿਹੜਾ ਉਹ ਕੁਝ ਹੀ ਸਮੇਂ 'ਚ ਸ਼ੰਭੂ ਬਾਰਡਰ ਪਹੁੰਚ ਰਿਹਾ ਹੈ ਤੇ ਤੁਹਾਨੂੰ ਉਹ ਤਸਵੀਰਾਂ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਬਠੋਈ, on air.